ਮੇਰਾ ਵੀਰ। ਬਾਬੇ ਠਾਰ ਕੇ ਬਾਲ ਦੇਣਾ ਮੇਰਾ, ਹਾਏ ਮੇਰਾ ਸੋਨੂ।
ਮੈਡਮ, ਪਿੱਛੇ ਫੋਨ ਕਰਿਓ।
ਮੇਰਾ ਝੋਲੀ ਚ ਪਾਣਾ ਸੋਨੂ। ਵਰਿੰਦਰਪਾਲ, ਮੇਰਾ ਵਰਿੰਦਰਪਾਲ, ਨੀ ਮੇਰਾ ਵਰਿੰਦਰਪਾਲ ਕਿੱਥੇ? ਮੇਰਾ ਵਰਿੰਦਰ ਦੇ ਦੋ, ਮੈਂ ਝੋਲੀ ਆਇਆ ਨਹੀਂ। ਹਾਏ ਮੇਰਾ ਵਰਿੰਦਰਪਾਲ, ਮੇਰਾ ਵਰਿੰਦਰ, ਮੇਰਾ ਵਰਿੰਦਰਪਾਲ, ਮੇਰਾ ਵਰਿੰਦਰਪਾਲ ਦੇ ਦੋ ਮੇਰਾ। ਹਾਏ ਮੇਰਾ ਵਰਿੰਦਰਪਾਲ, ਹਾਏ ਮੇਰਾ ਵਰਿੰਦਰਪਾਲ ਦੇ ਦੋ। ਨੀ ਮੇਰਾ ਪੁੱਤਰ ਮੈਨੂੰ ਦੇ ਦੋ, ਮੇਰਾ ਪੁੱਤਰ ਦੇ ਦੋ, ਮੇਰਾ ਪੁੱਤਰ, ਮੇਰਾ ਪੁੱਤਰ ਕਿੱਥੇ? ਮੇਰਾ ਪੁੱਤਰ ਕਿੱਥੇ ਆ?
ਪੰਜਾਬ ਦੀ ਬਾਡੀ ਬਿਲਡਿੰਗ ਦੁਨੀਆ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਕੱਲ੍ਹ ਆਈ ਸੀ। ਮਸ਼ਹੂਰ ਬਾਡੀ ਬਿਲਡਰ ਅਤੇ ਅਦਾਕਾਰ ਤੇ ਪੰਜਾਬ ਦੀ ਮਾਣ ਵਰਿੰਦਰ ਸਿੰਘ ਘੁੰਮਣ ਨੂੰ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਦੇਹਾਂਤ ਹੋ ਗਿਆ ਸੀ। ਜਾਣਕਾਰੀ ਮੁਤਾਬਕ ਵਰਿੰਦਰ ਘੁੰਮਣ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਵਿੱਚ ਇਲਾਜ ਹੇਠ ਸਨ, ਜਿੱਥੇ ਆਪਰੇਸ਼ਨ ਦੌਰਾਨ ਉਹਨਾਂ ਨੂੰ ਲਗਾਤਾਰ ਦੋ ਵਾਰ ਹਾਰਟ ਅਟੈਕ ਆਇਆ ਸੀ। ਡਾਕਟਰਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ। ਉਹਨਾਂ ਦੇ ਚਲੇ ਜਾਣ ਨਾਲ ਸਿਰਫ ਬਾਡੀ ਬਿਲਡਿੰਗ ਦਾ ਮੈਦਾਨ ਨਹੀਂ, ਸਗੋਂ ਪੂਰੇ ਪੰਜਾਬ 'ਚ ਸੋਗ ਵਿੱਚ ਡੁੱਬ ਚੁੱਕਿਆ ਹੈ। ਵਰਿੰਦਰ ਘੁੰਮਣ ਦਾ ਅੰਤਿਮ ਸੰਸਕਾਰ ਅੱਜ ਦੁਪਹਿਰ 3 ਵਜੇ ਮਾਡਲ ਟਾਊਨ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ ਸੀ। ਇਸ ਮੌਕੇ ਤੇ ਉਹਨਾਂ ਦੀ ਅੰਤਿਮ ਯਾਤਰਾ ਲਈ ਖਾਸ ਤੌਰ ਤੇ ਇੱਕ ਵੱਡੀ ਗੱਡੀ ਫੁੱਲਾਂ ਨਾਲ ਸਜਾਈ ਗਈ, ਜਿਸ ਤੇ ਉਹਨਾਂ ਦੇ ਪੋਸਟਰ ਵੀ ਲਗਾਏ ਗਏ ਸੀ। ਉਹਨਾਂ ਦਾ ਘਰ ਦੁੱਖਾਂ ਨਾਲ ਭਰਿਆ ਹੋਇਆ ਸੀ। ਉਹਨਾਂ ਦੀ ਭੈਣ, ਉਹਨਾਂ ਦਾ ਭਰਾ, ਉਹਨਾਂ ਦੀ ਮਾਂ ਰੋ ਰਹੀ ਸੀ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਮਾਂ ਰੋ ਰੋ ਕੇ ਆਪਣੇ ਪੁੱਤਰ ਨੂੰ ਬੁਲਾ ਰਹੀ ਹੈ, ਆਪਣੇ ਵਰਿੰਦਰ ਨੂੰ ਬੁਲਾ ਰਹੀ ਹੈ, ਜਿਸ ਕਰਕੇ ਉੱਥੇ ਮਾਹੌਲ ਦੁਖਦਾਈ ਹੋ ਗਿਆ ਸੀ। ਵਰਿੰਦਰ ਘੁੰਮਣ ਨਾ ਸਿਰਫ ਇੱਕ ਅੰਤਰਰਾਸ਼ਟਰੀ ਬਾਡੀ ਬਿਲਡਰ ਸਨ, ਸਗੋਂ ਉਹਨਾਂ ਨੇ ਪੰਜਾਬੀ ਅਤੇ ਹਿੰਦੀ ਫਿਲਮਾਂ ਵਿੱਚ ਵੀ ਆਪਣਾ ਕਮਾਲ ਦਿਖਾਇਆ ਹੋਇਆ ਸੀ। ਉਹ ਦੁਨੀਆ ਦੇ ਇਕਲੌਤੇ ਸ਼ਾਕਾਹਾਰੀ ਬਾਡੀ ਬਿਲਡਰਾਂ ਵਿੱਚੋਂ ਇੱਕ ਸਨ, ਜਿਨ੍ਹਾਂ ਨੇ ਆਪਣੇ ਅਨੁਸ਼ਾਸਨ ਤੇ ਸਾਫ਼ ਜੀਵਨ ਸ਼ੈਲੀ ਨਾਲ ਵਿਸ਼ਵ ਪੱਧਰ ਤੇ ਆਪਣੀ ਪਛਾਣ ਬਣਾਈ ਹੋਈ ਸੀ। ਉਹਨਾਂ ਨੇ ਕਈ ਰਾਸ਼ਟਰੀ ਤੇ ਅੰਤਰਰਾਸ਼ਟਰੀ ਖਿਤਾਬ ਜਿੱਤੇ ਹੋਏ ਹਨ। ਇਹ ਵੀ ਯਾਦ ਰਹੇ ਕਿ ਵਰਿੰਦਰ ਸਿੰਘ ਘੁੰਮਣ ਨੇ 2027 ਦੀ ਵਿਧਾਨ ਸਭਾ ਚੋਣਾਂ ਲੜਨ ਦੀ ਇੱਛਾ ਜਤਾਈ ਸੀ। ਉਹਨਾਂ ਨੇ ਲੋਕ ਸੇਵਾ ਦੇ ਖੇਤਰ ਵਿੱਚ ਕਦਮ ਰੱਖਣ ਦੀ ਘੋਸ਼ਣਾ ਕੀਤੀ ਸੀ, ਜਿਸ ਕਾਰਨ ਕਈ ਲੋਕ ਉਹਨਾਂ ਨੂੰ ਪੰਜਾਬ ਦਾ ਭਵਿੱਖ ਦਾ ਨੇਤਾ ਮੰਨ ਰਹੇ ਸਨ। ਅੱਜ ਵਰਿੰਦਰ ਘੁੰਮਣ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀ ਯਾਦਾਂ ਸਦਾ ਸਾਡੇ ਜੀਵਨ ਵਿੱਚ ਰਹਿਣਗੀਆਂ।
ਮੈਂ ਕਿਹਾ ਯਾਰ ਕੀ ਬਾਤ ਹੈ। ਮੈਂ ਕਿਹਾ ਯਾਰ ਘੁੰਮਣ, ਤੈਨੂੰ ਪਤਾ ਯਾਰ ਤੂੰ ਮਤਲਬ ਕਿ ਪੰਜਾਬ ਨਹੀਂ ਪਰੰਤੂ ਮਤਲਬ ਕਿ ਆਲ ਵਰਲਡ ਦੇ ਜਿਹੜੇ ਨੌਜਵਾਨ ਆ, ਉਹਨਾਂ ਲਈ ਇੱਕ ਬਹੁਤ ਗ੍ਰੇਟ ਇਨਸਪੀਰੇਸ਼ਨ ਆ ਯਾਰ।
ਹਾਂ, ਮਾਰਗ।
ਭਾਜੀ, ਲੋਕੀ ਤਾਂ ਪਤਾ ਨਹੀਂ ਕੀ ਖਾ ਕੇ ਆਪਣੀਆਂ ਬੋਡੀਆਂ ਬਣਾਉਂਦੇ ਯਾਰ।
ਹਾਂ,
ਜੀ ਭਾਜੀ।
ਉਹ ਬੰਦੇ ਨੇ ਆਂਡਾ, ਮੀਟ, ਸ਼ਰਾਬ ਕਦੇ ਨਹੀਂ ਪੀਤਾ ਯਾਰ।
ਬਾਡੀ ਬਣਾਉਣ ਟਾਈਮ ਲੱਗਦਾ ਭਾਜੀ, ਇੱਕ ਦਿਨ ਦਾ ਕੰਮ ਥੋੜਾ।
ਬੋਡੀ ਬਣਾਏ ਬਾਬਾ ਜੀ, ਐਵੇਂ ਨਹੀਂ ਸਲਮਾਨ ਖਾਨ ਯਾਰ, ਹਨਾ?
ਇਹ ਫਿਲਮ ਥੋੜਾ ਇੱਕ ਘੰਟੇ 'ਚ ਬਣਾ ਦੇ।
ਸਲਮਾਨ ਖਾਨ ਦਾ ਬਾਬੇ ਨੇ ਯਾਰ 25 ਫਿਲਮਾਂ ਕੀਤੀਆਂ।
30 ਸਾਲ ਲਾਏ ਉਹਨੇ ਬੜੀ ਬੜੀ ਬਣਾ ਲਈ।
ਬਹੁਤ
ਬਾਹ ਕਮਾਲ ਯਾਰ, ਨਾ ਨਾ ਯਾਰ, ਬੜਾ ਘਾਟਾ ਪੈ ਗਿਆ ਯਾਰ, ਦੱਸ ਹੈ।
ਭਾਜੀ ਕੈਨੇਡਾ ਜਾਂਦੇ ਸੀਗੇ ਸਾਡੇ ਕੋਲ ਤੇ ਮੈਂ ਸਿੰਗਰ ਆ ਤੇ ਮੇਰਾ ਫੈਨ ਸੀ ਬਹੁਤ ਵੱਡਾ।
ਕੁਛ ਵੀ ਨਹੀਂ ਫਿਰ ਬਹਾਨਾ ਬਣਨ ਵਾਲੀ ਗੱਲ ਐਵੇਂ ਮਸਲ ਪੁੱਲ ਹੋਇਆ ਮਸਲ ਤਾਂ ਤੇ ਆਮ।
ਹਾਂ ਮੈਂ
ਕਹਿੰਦਾ, ਲਾਹੌਰੀਏ ਮੈਂ ਤੇਰਾ ਫੈਨ ਆ। ਮੈਂ ਕਿਹਾ, ਵੀਰੇ ਮੈਂ ਤੇਰਾ ਫੈਨ ਆ ਯਾਰ।
ਬਹੁਤ ਯਾਰ
ਮੇਰੇ ਕੋਲ ਇਦਾਂ ਸੀ ਭਾਜੀ ਤੇ।
ਹੈਂ?
ਨਹੀਂ ਮਾਣਾ ਇੰਨਾ ਯਾਰ।
ਕਹਿੰਦਾ, ਮੈਨੂੰ ਮਿਰਜ਼ਾ ਸੁਣਾ ਯਾਰ।
ਹਾਂ ਆ ਮੇਰਾ ਖਿਆਲ ਆ ਮੇਰਾ ਜਿਹੜਾ ਸਰੀਰ ਆ ਉੱਡਾ ਦਾ ਇਹਦਾ ਪੱਟ ਸੀ ਯਾਰ, ਕਿੱਡਾ ਕਿੱਡੇ ਡੌਲੇ, ਕਿੱਡੇ ਕਿੱਡੇ
ਮੈਂ ਬਾਅਦ ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ। ਉਹਦੇ ਭਰਾ ਦੀ ਡੈਥ ਹੋਈ ਸੀ ਉਹਦੀ।
ਹਾਂ ਹਾਂ
ਤੇ ਬੜਾ
ਤੇ ਮੇਰਾ ਗਾਣਾ ਸੁਣਦਾ, ਮੈਂ ਬਾਅਦ ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ।
ਹਾਂ,
ਕਹਿੰਦਾ, ਮੈਨੂੰ ਸੁਣਾ ਯਾਰ।
ਬੜਾ ਯਾਰ ਹੈ ਬਹੁਤ ਯਾਰ
ਇਹ ਤਾਂ ਕਹਿਰ ਹੋ ਗਿਆ ਬਾਪੂ ਜੀ,
ਬਹੁਤ
ਹੈ
ਕਹਿਰ ਹੋ ਗਿਆ,
ਬਹੁਤ ਜ਼ਿਆਦਾ।
ਬੜਾ ਯਾਰ ਬੜਾ।
ਕਹਿਰ ਹੋਇਆ ਭਾਜੀ।
ਇਹ ਮੈਨੂੰ ਤਾਂ ਜਦੋਂ ਕੱਲ
ਫਿਲਮ ਕਰ ਰਹੇ ਸੀ ਜੀ 15-20 ਦਿਨ ਤੱਕ, ਤੇ ਮੈਨੂੰ ਕਹਿੰਦਾ, ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈ, ਇਹ ਉਹ
ਅੱਛਾ ਜੀ।
ਹਾਂ,
ਸਾਰਾ ਕੁਝ ਫਾਈਨਲ ਹੋ ਗਿਆ। ਬਸ ਸਿਸਟਮ ਦਾ
ਔਰ ਐਡਾ ਭਲਾ ਮਾਨਸ, ਜਦੋਂ ਕਹਿੰਦੇ ਬਾਡੀ ਦਿਖਾ ਯਾਰ,
ਹੋਰ ਕੀ ਯਾਰ, ਪੂਰਾ ਯਾਰ।
ਸਮਝ ਨਹੀਂ ਆਇਆ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ ਕੈਨੇਡਾ ਤੇ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ। ਮੈਂ ਪੱਗ ਬੰਨ ਉੱਤੇ ਮੜੀ ਜੀ, ਕਸਮ ਗੱਲ, ਮੇਰੇ ਦਿਲ ਚਾਹ
ਆਹੋ ਆਹੋ,
ਨਹੀਂ ਯਾਰ, ਪੱਗ ਲੈ ਯਾਰ, ਪੱਗ ਬੰਨ ਕੇ ਜਦ ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ ਧਰਤੀ ਹਿਲਦੀ ਹੁੰਦੀ ਸੀ
ਹੁੰਦਾ ਸੀ। ਮੈਂ ਕਿਹਾ ਪਾ ਪਰਨਾ ਬੰਨ ਯਾਰ, ਪਤਾ ਲੱਗੇ ਗੋਰਿਆਂ ਨੂੰ ਵੀ ਸਰਦਾਰ।
ਹੈਲਦੀ ਹੈਲਦੀ
ਯਾਰ। ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ, ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨੀ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ।
ਵਾਹਿਗੁਰੂ ਵਾਹਿਗੁਰੂ
ਮੈਂ ਸੰਗੇ ਭਰਾ, ਕਹਿੰਦਾ ਲੈ ਵੀਰ ਮੈਂ ਆਣਾ, ਨਿੱਕੇ ਵੀਰ ਕਿਹੜੀ ਗੱਲ ਆ, ਲਾਉਨੇ ਰੌਣਕਾਂ ਆਪਾਂ
ਬੜੀ ਬੜੀ ਵੱਡੀ ਬੜੀ।
ਕਹਿੰਦਾ ਅਸੀਂ ਗੁਰਦਾਸਪੁਰੀ ਹਾਂ
ਤੇ
ਜੀ।
ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਬੜਾ
ਵਾਹ ਮੇਰੇ ਮਾਲਕ।
ਤੇ ਆਪਾਂ ਸਾਰੀ ਟੀਮ ਤਿਆਰ ਸੀਗਾ ਕੰਮ ਪੂਰਾ ਹੀ।
ਨਹੀਂ, ਗੁਰਦਾਸਪੁਰ ਸਾਡੇ ਜ਼ਿਲ੍ਹੇ ਦਾ ਮਾਣ ਹੀ।
ਪਰ
ਹਾਂ, ਮਾਣ ਮਾਣ।
ਪੂਰੇ ਹਿੰਦੁਸਤਾਨ
ਮੈਨੂੰ ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋਲ ਕਿੱਦਾਂ ਹੋ ਗਈ, ਕਿਉਂਕਿ ਐਡਾ ਸਰੀਰ
ਫਿਰ ਵੇਖੋ ਏਡੀ ਵੱਡੀ ਗੱਲ
ਏਦਾਂ ਦੇ
ਕੀ ਬਾਬਾ ਜੀ ਕੀ ਅਣਗਹਿਲੀ ਯਾਰ,
ਸੀਗਾ, ਕੋਈ ਗੱਲ ਨਹੀਂ।
ਸੰਘਾ ਸਾਹਿਬ, ਏਦਾਂ ਦੇ
ਪਤਾ
ਗੱਲ ਹੀ ਹੁੰਦੀ
ਬੰਦੇ ਨੂੰ ਮਸ਼ੀਨਾਂ ਲਾਉਣ ਤੋਂ ਬਾਅਦ 4-5 ਵਾਰੀ 6 ਵਾਰੀ ਚੈੱਕ ਕਰਨਾ ਚਾਹੀਦਾ, ਠੀਕ ਲੱਗਿਆ ਸੋਚਾ
ਨਹੀਂ ਯਾਰ ਇਹ ਕੈਸੀ ਯਾਰ।
ਚਾਹੀਦਾ ਹੀ
ਬਹੁਤ ਬਹੁਤ ਮਾਹਿਰ ਕਹਿੰਦੇ ਇਸ ਚੀਜ਼ ਦੀ।
ਇਹ ਛੋਟੀ ਚੀਜ਼ ਸੀਗੀ ਯਾਰ, ਇੱਦਾਂ ਮਿਲ ਜੂ ਬੰਦਾ ਉਹ।
ਏਦਾਂ ਹੀ ਮੈਂ
ਯਾਰ ਉਹ ਤਾਂ ਬਾ ਕਮਾਲ ਯਾਰ ਹੈ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈਂ।
ਬਹੁਤ।
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ,
ਮੈਂ ਭਾਜੀ ਜਿਮ 'ਚ ਜਾਣਾ ਉਹਦੇ
ਹਾਂ,
ਸੈਲਫੀਆਂ ਹੋ ਰਹੀਆਂ, 5 ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੇ ਯਾਰ, ਇਹ ਕੋਈ ਕੰਮ ਆ?
ਵਾਹਿਗੁਰੂ ਵੀ ਇਹ ਤਾਂ ਬਹੁਤ ਧੱਕਾ ਹੋ ਗਿਆ ਭਾਜੀ।
ਯਾਰ, ਬਾਹਲਾ ਧੱਕਾ ਯਾਰ ਇੰਨਾ ਤਾਂ ਪਤਾ ਨਹੀਂ ਕਿਉਂ ਯਾਰ।
ਬਹੁਤ
ਕੋਈ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, ਪੰਜਾਬ ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ।
ਭਲਾ ਮਾਣ।
ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ ਉਹਦਾ ਯਾਰ, ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ।
ਬਹੁਤ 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 ਘਾਟਾ ਪਿਆ, ਬਹੁਤ ਘਾਟਾ ਪਿਆ।
ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਲਦੀ ਭਾਵੇਂ 20 ਬੰਦੇ ਨੂੰ ਚੱਕ ਚੱਕ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਿਲਕੁਲ, ਬਹੁਤ ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ ਇਹਦੇ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈਂ ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਮਿਲ ਗਈ, ਕਹਿੰਦੇ ਯਾਰ ਵਰਿੰਦਰ ਘੁੰਮਣ।
ਰਾਜਵੀਰ ਦਾ ਸਿਵਾ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ?
ਬਸ ਘਰ ਵੜੇ ਹੀ ਆ ਉਸ ਤੋਂ ਬਾਅਦ।
ਘੁੰਮਣ ਦੀ ਆਪਣੀ ਫੈਮਿਲੀ ਦੇ ਕਰੀਬੀ ਹੈਗੇ ਆ। ਉਹਨਾਂ ਤੋਂ ਇਲਾਵਾ ਸਿਰ ਦੇ ਉੱਪਰ ਸੀ, ਇਹਨਾਂ ਸਹਾਰੇ ਹੀ ਜਿਹੜਾ ਇਹਨਾਂ ਦਾ ਗੁਜ਼ਾਰਾ ਚੱਲਦਾ ਸੀ, ਪਰ ਬੀਤੀ ਰਾਤ।
ਰੀਤੀ ਰਿਵਾਜ ਦੇ ਮੁਤਾਬਕ ਉਹਨਾਂ ਨੂੰ ਅੰਤਿਮ ਵਿਦਾਈ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਇਸ ਵੇਲੇ ਜਲੰਧਰ ਦਾ ਜੋ
ਅੰਤਿਮ ਯਾਤਰਾ ਜਿਹੜੀ ਹੈ ਵਰਿੰਦਰ ਸਿੰਘ ਘੁੰਮਣ ਦੀ ਜਿਹੜੀ ਪਹੁੰਚ ਚੁੱਕੀ ਹੈ ਜਲੰਧਰ ਦੇ।
ਹੱਸਦਾ ਵਸਦਾ ਪਰਿਵਾਰ ਸੀ ਔਰ ਕੱਲ ਅਚਾਨਕ ਉਹਨਾਂ ਨੂੰ ਇੱਕ ਜਿਹੜਾ ਹਸਪੀਟਲ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਵਾਉਣਾ ਇੰਨਾ ਮਹਿੰਗਾ ਪੈਂਦਾ ਕਿ ਉਹਨਾਂ ਦੀ ਜਿਹੜੀ ਜਾਨ ਹੈ ਉਹ ਚਲੀ ਜਾਂਦੀ ਹੈ। ਜਾ ਰਹੇ ਸੀ ਇੱਕ ਮਾਈਨਰ ਜਿਹੜੀ ਮਸਲ ਇੰਜਰੀ ਸੀ ਔਰ ਉਸ ਦੀ ਜਿਹੜੀ ਸਰਜਰੀ ਦੇ ਲਈ ਹਸਪੀਟਲ ਲੈ ਕੇ ਜੋ ਹੈ ਖੁਦ ਉਹ ਗੱਡੀ ਦੇ ਵਿੱਚ ਆਪਣੇ ਡਰਾਈਵਰ ਦੇ ਨਾਲ ਹਸਪੀਟਲ ਪਹੁੰਚਦੇ ਨੇ, ਪਰ ਉੱਥੇ ਕੁਝ ਘੰਟੇ ਬਾਅਦ ਪਤਾ ਲੱਗਦਾ ਕਿ ਉਹਨਾਂ ਦੀ ਇਲਾਜ ਦੇ ਦੌਰਾਨ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਰਾਤ ਨੂੰ ਇਹ ਜਿਹੜੀ ਖਬਰ ਜਿੱਦਾਂ ਹੀ ਪਹੁੰਚੀ ਲੋਕਾਂ ਦੇ ਕੋਲ, ਤਾਂ ਪਹਿਲਾਂ ਤਾਂ ਕਿਸੇ ਨੇ ਇਸ ਗੱਲ ਤੇ ਯਕੀਨ ਹੀ ਨਹੀਂ ਕੀਤਾ, ਕਿਉਂਕਿ ਕੱਲ੍ਹ ਪੂਰਾ ਦਿਨ ਜੋ ਹੈ ਗਾਇਕ ਰਾਜਵੀਰ ਜਵੰਦਾ ਦਾ ਜੋ ਅੰਤਿਮ ਸੰਸਕਾਰ ਸੀ, ਉਸ ਦੇ ਉੱਤੇ ਹਰ ਕਿਸੇ ਦੀ ਨਜ਼ਰ ਬਣੀ ਹੋਈ ਸੀ। ਔਰ ਜਿੱਦਾਂ ਹੀ ਜੋ ਹੈ ਸ਼ਾਮ ਵੇਲੇ ਉਹਨਾਂ ਦੇ ਸੰਸਕਾਰ ਦੀਆਂ ਖਬਰਾਂ ਤੋਂ ਬਾਅਦ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਅਸੀਂ ਕਹਿ ਸਕਦੇ ਕਿ ਹੰਝੂ ਵੀ ਹਾਲੇ ਨਹੀਂ ਸੁੱਕੇ ਸੀ ਕਿ ਇੱਕ ਹੋਰ ਮੰਦਭਾਗੀ ਖਬਰ ਜਿਹੜੀ ਹੈ ਸੁਣਨ ਨੂੰ ਮਿਲਦੀ ਹੈ। ਔਰ ਸ਼ਾਮ ਨੂੰ ਇਹ ਪਤਾ ਲੱਗਦਾ ਕਿ ਵਰਿੰਦਰ ਘੁੰਮਣ ਜੋ ਨੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਹਰ ਅੱਖ ਦੇ ਵਿੱਚ ਹੰਝੂ ਨੇ। ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਉਹ ਵਰਿੰਦਰ ਘੁੰਮਣ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੇ ਨੇ। ਤਾਂ ਹੁਣ ਥੋੜ੍ਹੀ ਦੇਰ ਬਾਅਦ ਅਰਦਾਸ ਕੀਤੀ ਜਾਣੀ ਹੈ। ਅਰਦਾਸ ਤੋਂ ਬਾਅਦ ਜੋ ਹੈ ਮ੍ਰਿਤਕ ਦੇਹ ਨੂੰ ਅੰਤਿਮ ਸੰਸਕਾਰ ਦੀਆਂ ਜੋ ਰਸਮਾਂ ਹੁੰਦੀਆਂ ਨੇ ਸਿੱਖ ਪਰਿਵਾਰ।